ਸੰਗਲ ਫਸਾ ਦੇਣੇ ਟਕਾ ਕੇ, ਕੁੰਡੇ ਜੇ ਹੋਰ ਨਿਕਲ ਨਾ ਜਾਣ। ਫੁੱਲ ਜ਼ੋਰ ਨਾਲ ਮੀਂਹ ਸ਼ੁਰੂ ਹੋ ਗਿਆ ਹੁਣ ਦੁਬਾਰਾ ਤੇ ਹਵਾ ਨਾਰਮਲ ਆ ਤੇ ਰੂਮ ਦੇ ਅੰਦਰ ਆਉਂਦਾ ਪਾਣੀ, ਬਾਛੜ ਸਿੱਧੀ ਇੱਧਰ ਨੂੰ ਆ। ਫੜ ਕੇ ਰੱਖਿਓ। ਚੱਲ ਦੇਖੇ ਤੇ ਤਾਂ ਚੱਕੋ। ਚੱਲ ਆ ਵੀ ਚੱਕ ਲੋ ਤਾਂ।
ਆਹ ਚੱਕ ਦੇ ਪੱਲੜ ਤਾਂ।
ਤੇ ਪਹੁੰਚ ਗਏ ਮੰਡੀ ਤੇ ਟਰਾਲਾ ਖੋਲਤਾ ਤੇ ਦੂਜੀ ਟਰਾਲੀ ਲਿਆਉਂਦਾ ਹਰਜਿੰਦਰ, ਉਹ ਤੁਰਿਆ ਨਹੀਂ ਸੀ, ਉਹ ਕਹਿੰਦਾ ਦਸ ਕੁ ਮਿੰਟ ਮੈਂ ਬਾਅਦ ਚ ਤੁਰੂੰਗਾ। ਤੇ ਪਿਛਲੇ ਸਾਲ ਵੀ ਇਹ ਚ ਸੀਗੀ ਮੱਖੀ ਤਿੰਨ ਸੌ ਤਿੰਨ ਚ ਥੋੜੀ ਜੀ, ਤੇ ਇਸ ਵਾਰ ਵੀ ਹੈਗੀ ਆ। ਤੇ ਬਾਕੀ ਦੇਖੋ ਭਰੇ ਤੋਂ ਪਤਾ ਲੱਗੂ ਵੀ ਸ਼ਾਮ ਨੂੰ ਭਰਦੇ ਕਿਵੇਂ ਆ। ਤੇ ਮੌਸਮ ਵੈਸੇ ਠੀਕ ਆ ਅੱਜ ਦਿਨ, ਸੂਰਜ ਨਿਕਲਿਆ ਕੇਰਾਂ, ਲਸ਼ਕੋਰ ਮਾਰੀ ਆ। ਬਾਕੀ ਪੰਜ ਕਿੱਲੇ ਰਹਿੰਦੇ ਹੋਏ ਚੌਵੀ ਪੱਚੀ ਨੂੰ, ਉਹ ਨਰਮ ਵਾਲੇ ਸੀ।
ਨਹੀਂ ਨਹੀਂ, ਉਹ ਠੀਕ ਆ ਜੀ ਨਾਲੇ।
ਬੀਜੀ ਇਕੱਠੀ ਆ ਸੀ, ਪਤਾ ਨਹੀਂਗਾ ਉਹ ਨਰਮ ਸੀ।
ਵਿੱਚ ਅਜੇ ਇੱਧਰ ਨਾਨਕਸਰ ਵਾਲੀ ਵਿੱਚ ਕਣਕ ਸੁੱਕੀ, ਵਿੱਚ ਹਰੀ।
ਨਹੀਂ, ਸਾਰਿਆਂ ਦੇ ਇਹੀ ਹਾਲ ਹੈ ਤੇ ਮੌਸਮ ਠੰਡਾ ਸੀ ਨਾ। ਚਲੋ ਬਾਕੀ ਆਈ ਜਾਣੀਆਂ ਦੋ ਦਿਨਾਂ ਨੂੰ ਸਾਰੀਆਂ।
ਹਾਂਜੀ ਹਾਂਜੀ।
ਫਿਰ ਉਹ ਇੱਥੇ ਬੈਠੇ ਰਹੋ ਐਵੇਂ, ਨਾਲੇ ਗੁੜ ਜਿਹਾ ਬਣ ਜਾਂਦਾ ਇਹਦਾ। ਹਾਂ, ਲੱਡੂ ਜਿਹਾ ਬਣ ਜਾਂਦੇ ਆ ਇਹ ਗਰ- ਨਰਮ ਹੋਵੇ।
ਇੱਕ ਦੇਖੀ ਕਣਕ ਜਿੰਨੀ ਮਰਜ਼ੀ ਖਿਲਾਰੀ ਜਾ, ਸੁੱਕਦੀ ਨਹੀਂ।
ਸੁੱਕਦੀ ਨਹੀਂ ਨਾ, ਇਹ ਉਹ ਹਰੀ ਹੋਵੇ ਬਾਅਦ ਚ ਬੀਜੀ ਹੋਈ।
ਹਾਂ ਜੀ।
ਤੇ ਇਹੀ ਨਜ਼ਾਰਾ ਇਹਦਾ ਕਣਕ ਦਾ, ਜਾਣੀ ਟਰਾਲੀ ਦੋ ਬੰਦਿਆਂ ਨੇ, ਮੈਨੂੰ ਲੱਗਦਾ ਹਜੇ ਪੰਜ ਮਿੰਟ ਹੋਏ ਨਹੀਂ ਡਾਲਾ ਖੋਲਣ ਤੋਂ ਲੈ ਕੇ, ਤੇ ਜਾਣੀ ਇਹ ਚ ਗਿਆਰਾਂ ਫੁ- ਫੁੱਟੀ ਵੀ ਰਹੀ ਨਹੀਂ ਵਿੱਚ ਜਾਣੀ, ਤੇ ਮਾਲ ਸਾਰਾ ਥੱਲੇ ਹੋ ਗਿਆ। ਤੇ ਇਹ ਝੋਨਾ ਹੁੰਦਾ ਹਜੇ ਡਾਲੇ ਤੋਂ ਇਹਨਾਂ ਨੇ ਤਿਆਰੀ ਵੇਰੀ ਕਰਨੀ ਸੀ, ਕਹੇ ਕੋਹੇ ਇਕੱਠੇ ਕਰਕੇ ਲਾਉਣ ਲੱਗਣਾ ਸੀਗਾ। ਤੇ ਪੈਪ ਲਾਈ ਨਹੀਂ ਆਪਾਂ ਤੇ ਇਦਾਂ ਹੀ ਲਹਾਤੀ। ਤੇ ਇਹ ਹੈਗੀ ਵੈਰਾਈਟੀ ਆਪਣੀ ਤਿੰਨ ਸੌ ਤਿੰਨ। ਪਿਛਲੇ ਸਾਲ ਨਾਲੋਂ ਦਾਣਾ ਥੋੜਾ ਜਿਹਾ ਇੱਕ ਸਾਰ ਹੈ ਇਹਦਾ, ਜਾਣੀ ਮੋਟਾ ਵਾ ਜਿਵੇਂ ਆਪਾਂ ਕਹਿ ਲਈਏ, ਤੇ ਪਿਛਲੇ ਸਾਲ ਵਿੱਚ ਮਰਿਆ ਜਿਹਾ ਦਾਣਾ ਵੱਧ ਸੀਗਾ ਦੀਂਦਾ, ਤੇ ਇਸ ਸਾਲ ਸਹੀ ਹੈ। ਤੇ ਬਾਕੀ ਮੰਡੀ ਦਾ ਰੁਝਾਨ ਦੇਖ ਸਕਦੇ ਹਾਂ ਕਿੰਨੀ ਕੁ ਬੀਜੀ ਹੈ ਹਜੇ। ਬਸ ਅੱਜ ਤੋਂ ਬਾਅਦ ਚੱਲ ਪਊ ਕੰਮ ਮੈਨੂੰ ਲੱਗਦਾ। ਮਸ਼ੀਨਾਂ ਕੱਲ੍ਹ ਕਾਫੀ ਚੱਲੀਆਂ ਵਾ, ਤੇ ਬਾਕੀ ਦੇਖੋ ਦੇਖ ਵਾਲੇ ਵੱਧ ਹੁੰਦੇ ਆ ਵੀ ਉਹਨੇ ਫਲਾਣੇ ਨੇ ਦਸ ਦਿਨ ਬਾਅਦ ਚਲਾਈ ਸੀਗੀ, ਪਹਿਲਾਂ ਵੱਢਤੀ, ਤੇ ਮਸ਼ੀਨ ਵਾਲਿਆਂ ਦਾ ਸਿਰ ਖਾਣਗੇ ਹੁਣ ਇੱਕ ਦੂਜੇ ਦੇ, ਜਾਣੀ ਧੱਕਾ ਮੁੱਕੀ ਵਾਲਾ ਕੰਮ ਹੋ ਜਾਂਦਾ ਵਾ ਵੀ ਚੱਲ ਮੇਰੇ ਛੇਤੀ ਚੱਲ ਮੇਰੇ। ਤੇ ਬਾਕੀ ਮੌਸਮ ਇੱਕ ਗੜਬੜ ਜਿਹੇ ਵਾਲਾ ਚੱਲੀ ਜਾਂਦਾ ਵਾ, ਮੌਸਮ ਕਲੀਅਰ ਹੋਇਆ ਹੀ ਨਹੀਂਗਾ। ਵੈਸੇ ਕਣਕਾਂ ਵੇਲੇ ਅੱਗੇ ਵੀ ਹੁੰਦਾ ਵਾ, ਪਰ ਇਸ ਵਾਰ ਲਗਾਤਾਰ ਹੀ ਥੋੜੇ ਦਿਨ ਹੀ ਪਾਉਂਦਾ, ਜਾਣੀ ਗੈਪ ਨਹੀਂ ਬਾਹਲਾ ਪਾਉਂਦਾ। ਬਾਕੀ ਇੱਥੇ ਭੌਣ ਕਾਫੀ ਆਲੇ ਦੁਆਲੇ ਤੇ ਜਾਣੀ ਜੀ ਏਜੰਟ ਨੂੰ ਮਿਲ ਹੀ ਜਾਂਦਾ ਟਾਈਮ ਸਿਰ ਆਪਦਾ ਖਾਣ ਪੀਣ, ਜਿਵੇਂ ਆਪਾਂ ਕਹਿ ਲਈਏ ਮੰਡੀ 'ਚ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ ਵਾ। ਤੇ ਬਾਕੀ ਦੇਖ ਸਕਦੇ ਆ ਕਿਵੇਂ ਕੰਮ ਖਿੱਚੀ ਆਉਂਦੇ ਆ ਉਹਦਾ। ਸੰਗਲ ਫਸਾ ਦੇਣੇ ਟਕਾ ਕੇ ਕੁੰਡੇ 'ਚ, ਹੋਰ ਨਿਕਲ ਨਾ ਜਾਣ।
ਲੈ ਆਂਦਾ, ਮੈਂ ਖੜਦਾ ਤਾਰ ਤੇ ਬਸ।
ਤੇ ਹਰਜਿੰਦਰ ਪਹੁੰਚਿਆ ਨਹੀਂ, ਉਹਨੇ ਆਉਣਾ ਟਰਾਲੀ ਲੈ ਕੇ ਇੱਕ। ਤੇ ਬਾਕੀ ਚੱਲਦੇ ਆ ਫਿਰ ਪਿੰਡ ਨੂੰ। ਔਰ ਰੋਟੀ ਲੈ ਆਏ ਸੀ ਬੰਦੇ ਦੀ ਤੇ ਪੱਖਾ ਲਾ ਕੇ ਲਾਉਣ ਤੇ ਆਹ ਢੇਰੀ ਇਹਨਾਂ ਨੇ ਸਿਰ ਜਿਹਾ ਖਿਲਾਰਤਾ ਵੀ ਓਨਾ ਟਾਈਮ ਹਵਾ ਲੱਗ ਜੂ। ਵਹਿਮ ਜਿਹਾ ਹੁੰਦਾ ਵਾ ਵੀ ਹਜੇ ਮੰਡੀ 'ਚ ਕਣਕ ਆਉਣ ਲੱਗੀ ਹੈ ਨਾ ਹਜੇ, ਵੀ ਦੇਖੋ ਦੇਖੋ ਕਈ ਨਰਮ ਵੱਢ ਲਿਆਉਂਦੇ ਆ, ਤਾਂ ਕਰਕੇ ਵੀ ਜਿੰਨਾ ਟਾਈਮ ਇਹਨੂੰ ਪੱਖਾ ਲਾਉਂਦੇ ਓਨਾ ਟਾਈਮ ਇਹਦਾ ਸਿਰ ਜਿਹਾ ਖਿਲਾਰਤਾ ਢੇਰੀ ਦਾ। ਤੇ ਬਾਕੀ ਕਈ ਤਾਂ ਹਜੇ ਕਰਾਹ ਪਾਈ ਫਿਰਦੇ ਆ, ਜਿਵੇਂ ਆਹ ਵੀ ਢੇਰੀਆਂ ਖਿਲਾਰੀਆਂ ਪਈਆਂ ਝੋਨੇ ਵਾਂਗੂ, ਤੇ ਉਧਰ ਪਰੇ ਪਿੱਛੇ ਕਰਾਹ ਨਾ ਖਿਲਾਰੀ ਜਾਂਦੇ ਆ ਜਿਵੇਂ ਮੱਕੀ ਖਿਲਾਰਦੇ ਆ। ਤੇ ਬਾਕੀ ਪੱਖਾ ਚੱਲਦਾ ਵਾ ਤੇ ਭਰ ਦੇਣਗੇ ਸ਼ਾਮ ਨੂੰ। ਮੰਡੀਓਂ ਆ ਗਏ ਸੀਗੇ ਤੇ ਹੁਣ ਹੋ ਗਿਆ ਢਾਈ ਪੌਣੇ ਤਿੰਨ ਦਾ ਟਾਈਮ, ਤੇ ਵਿੱਚ ਕਿਣਮਣ ਜੀ ਹੋਣ ਲੱਗ ਗਈ ਸੀ। ਤੇ ਬੰਦਾ ਆਪਣਾ ਨੰਬਰਦਾਰ ਉੱਥੇ ਸੀਗਾ, ਉਹਦਾ ਫੋਨ ਆਇਆ, ਕਹਿੰਦਾ ਵੀ ਮੀਂਹ ਪੈਂਦਾ ਹਲਕਾ ਜਿਹਾ ਭੂਰ ਜੀ, ਤੇ ਇੱਥੇ ਵੀ ਸੀਗੀ ਮੱਛਰ ਮੀਂਹ ਜਿਹਾ। ਮੈਂ ਤੇ ਮੇਸੀ ਨਾਲ ਗੱਲ ਹੋਈ ਖਾੜੇ ਤੇ ਇੰਨਾ ਕੀ ਸੀ ਸਾਰਾ ਇੱਧਰ ਰਾਏਕੋਟ ਵਾਲੀ ਸਾਈਡ ਲੱਗਿਆ ਹੋਇਆ ਬੱਦਲ ਜਿਹਾ ਪੂਰਾ। ਤੇ ਬਾਕੀ ਆਵਾਜ਼ ਸੁਣਦੀ ਹੈ ਬੱਦਲ ਦੀ ਗੜਕਦੇ ਦੀ, ਦੂਰ ਆ ਕਿਤੇ ਇੱਧਰ। ਤੇ ਬਾਕੀ ਪੱਖਾ ਲੱਗ ਗਿਆ ਸੀਗਾ ਤੇ ਭਰ ਦੇਣਗੇ ਸ਼ਾਮ ਨੂੰ ਜੇ ਮੌਸਮ ਠੀਕ ਰਿਹਾ। ਤੇ ਇਸ ਟਾਈਮ ਹੁਣ ਪੱਲੜ ਦੇ ਕੇ ਢੇਰੀ ਕੇਰਾਂ ਢੱਕਤੀ ਹੈ। ਤੇ ਬਾਕੀ ਘਾਹ ਆਪਾਂ ਪੱਟ ਕੇ ਲਾਤਾ ਦੁਬਾਰਾ ਨਵਾਂ ਫੇਰ, ਥੋੜ੍ਹਾ ਜਿਹਾ ਇਹਨੂੰ ਇੰਚ ਕੁ ਨੀਵਾਂ ਕੀਤਾ ਵਾ। ਹਾਂਜੀ ਪੁੱਤੋ, ਤੇ ਇਹਨੂੰ ਪੱਟ ਕੇ ਦੁਬਾਰਾ ਲਾਤਾ ਉਹੀ ਘਾਹ, ਜਾਣੀ ਨੀਵਾਂ ਕਰਤਾ ਥੋੜ੍ਹਾ ਜਿਹਾ, ਤੇ ਇਹ 'ਚੋਂ ਇੱਕ ਜਗ੍ਹਾ ਛੱਡ ਲਈ ਸੀ ਤੇ ਬਾਕੀ ਪੱਟ ਲਿਆ ਸੀਗਾ। ਤੇ ਇਹਨੇ ਹੋ ਜਾਣਾ ਵੀਹਾਂ ਕੁ ਦਿਨਾਂ 'ਚ ਤਿਆਰ। ਤੇ ਬਾਕੀ ਮੌਸਮ ਠੰਡਾ ਤੇ ਕਣਕਾਂ ਦਾ ਕੰਮ ਅੱਜ ਮਸ਼ੀਨਾਂ ਦੇ ਜਾਣੀ ਤਕਰੀਬਨ ਸਾਰੀਆਂ ਚੱਲ ਪਈਆਂ ਸੀਗੀਆਂ ਆਪਣੇ ਪਿੰਡ, ਤੇ ਕੱਲ੍ਹ ਇੱਕ ਅੱਧੀ ਮੈਨੂੰ ਲੱਗਦਾ ਖੜੀ ਹੋਊਗੀ ਕਿਸੇ ਪਾਸੇ, ਤੇ ਪਰ ਅੱਜ ਮੌਸਮ ਵਿਗੜ ਚੱਲਿਆ ਫੇਰ ਤੇ ਮਸ਼ੀਨਾਂ ਤੇ ਜ਼ੋਰ ਆ ਪੂਰਾ। ਤੇ ਹਰੀਆਂ ਕਣਕਾਂ ਕਰਕੇ ਥੋੜ੍ਹੇ ਜਿਹੇ ਜਾਣੀ ਦੋ ਕੁ ਦਿਨ ਲੇਟ ਚੱਲੀਆਂ ਆਪਣੇ ਏਰੀਏ 'ਚ। ਤੇ ਬਾਕੀ ਚਲੋ ਰੱਬ ਦੇ ਰੰਗ ਆ, ਇਹ ਕਿਸੇ ਦੇ ਵੱਸ ਨਹੀਂ ਹੈਗੇ। ਤੇ ਜ਼ੋਰ ਆ ਜਾਣੀ ਕਹਿਣ ਦਾ ਮਤਲਬ ਵੀ ਆਹੀ ਨਿਕਲ ਜਾਣਾ ਥੋੜ੍ਹੇ ਜਿਹੇ ਦਿਨ ਜੇ ਤੇ ਸਾਰਿਆਂ ਨੇ ਫ੍ਰੀ ਹੋ ਜਾਣਾ ਵਾਢੀ ਤੋਂ, ਤੇ ਕਿਉਂਕਿ ਇੰਨੇ ਟਾਈਮ ਉਹ ਮਿਹਨਤ ਕਰਦੇ ਫਸਲ ਸਾਂਭੀ ਹੁੰਦੀ ਹੈ ਮਤਲਬ, ਤੇ ਸਿਰੇ ਤੇ ਆ ਕੇ ਫਿਰ ਪੰਗਾ ਪੈ ਜਾਂਦਾ। ਤੇ ਬਾਕੀ ਪੰਜ ਕਿੱਲੇ ਰਹਿ ਗਏ ਸੀ ਆਪਣੇ ਵੀ ਵੱਢਣ ਵਾਲੇ, ਤੇ ਉਹ ਰੋਕ ਕੇ ਵੱਢਣੇ ਆ ਪੰਜ ਚਾਰ ਦਿਨ ਹਜੇ। ਤੇ ਬਾਕੀ ਦਿਖਾਵਾਂਗੇ ਮੰਡੀ ਚੱਲ ਕੇ ਰੁਝਾਨ ਕਿੱਦਾਂ ਦਾ। ਤੇ ਮੌਸਮ ਵੈਸੇ ਪੂਰਾ ਵਿਗੜਿਆ ਹੋਇਆ ਜਿਵੇਂ ਕਹਿ ਲਈਏ ਆਪਾਂ, ਇਸ ਟਾਈਮ ਲੱਗਿਆ ਹੋਇਆ ਬੱਦਲ ਪੂਰਾ ਕਿਸੇ ਪਾਸੇ। ਤੇ ਆਪਣੀ ਜਿਹੜੀ ਲੋਕੇਸ਼ਨ ਆ ਇੱਥੋਂ ਰਾਏਕੋਟ ਤੇ ਬਰਨਾਲੇ ਦੇ ਵਿੱਚ ਜੇ ਇਹਨੂੰ ਦਿਖਦਾ ਇਹ ਬੱਦਲ ਇੱਥੋਂ ਸਾਹਮਣੇ। ਕੰਮ ਹੋ ਗਿਆ ਸਟਾਰਟ, ਤੇ ਮੀਂਹ ਹੋ ਗਿਆ ਚਾਲੂ ਮੋਟੀ ਕਣੀ ਦਾ ਪੂਰਾ, ਤੇ ਹਵਾ ਨਾਰਮਲ ਜੀ ਹੈ ਹਜੇ। ਤੇ ਹਰਜਿੰਦਰ ਤੁਰਿਆ ਫਿਰਦਾ ਸੀ ਬਾਹਰ, ਤੇ ਮੈਂ ਵੀ ਬਾਹਰ ਸੀਗਾ ਹਜੇ। ਤੇ ਬਾਕੀ ਤੇ ਇੱਧਰ ਹੁਣ ਲੈ ਕੇ ਗਿਆ ਪੱਲੜ ਚੱਕ ਕੇ। ਤੇ ਸਰੋਂ ਦਾ ਯਾਦ ਹੀ ਨਹੀਂ ਇਹਨੂੰ, ਕਣਕ ਹੀ ਯਾਦ ਸੀਗੀ ਵੀ ਕਣਕ ਵੱਢਣੀ ਆ। ਤੇ ਹੁਣ ਪੱਲੜ ਲੈ ਕੇ ਗਿਆ ਨਿੱਕੂ ਆਪਣੇ ਨਾਲ। ਮੈਂ ਤਾਂ ਕਹਿੰਦਾ ਰਹਿਣ ਦਿੰਦੇ, ਹੁਣ ਰਹਿਣ ਦਿੰਦੇ। ਤੇ ਹੁਣ ਦੇਣ ਲੱਗਿਆ ਪੱਲੜ। ਤੇ ਉਧਰ ਇਹਦੇ ਮਸ਼ੀਨ ਵੀ ਆ ਗਈ, ਸਵੇਰ ਦਾ ਵੇਟ ਕਰੀ ਜਾਂਦਾ ਮਸ਼ੀਨ ਦੀ, ਤੇ ਉਧਰੋਂ ਮੀਂਹ ਵੀ ਆ ਗਿਆ। ਚੱਲ ਕੇ ਨਾ ਢੱਕਤੀ ਹੁਣ, ਇੱਕ ਚੀਜ਼ ਤਾਂ ਬਚੂਗੀ ਜਿਹੜੀ ਹੈਗੀ ਆ, ਕਿਉਂਕਿ ਖਰਾਬ ਹੋ ਜਾਂਦੀ ਹੈ ਮੁੜ ਕੇ, ਲਿਓੜ ਜੇ ਬਣ ਜਾਂਦੇ ਇਹਦੇ। ਤੇ ਹੁਣ ਢੱਕਣ ਨੂੰ ਕੁਛ ਨਹੀਂ ਲੈ ਕੇ ਗਏ ਨਾਲ, ਤੇ ਜੇ ਹਵਾ ਆ ਗਈ ਤਾਂ ਸਾਰਾ ਪੁੱਠਾ ਹੋ ਜਾਣਾ ਹੈ। ਤੇ ਮੀਂਹ ਨੇ ਸਪੀਡ ਫੜ ਲਈ ਆ ਪੂਰੀ। ਚਾਰੇ ਖੂੰਜਿਆਂ ਨੂੰ ਬੰਦ, ਥੱਲੇ ਵਾਲੇ ਪੱਲੜ ਨਾਲ ਗੱਠ ਦੇ ਦੋ ਚਾਰਾਂ ਨੂੰ ਪਹਿਲਾਂ ਤਾਂ। ਜੇ ਹਵਾ ਆ ਗਈ ਨਾ ਚੱਕ ਕੇ ਮਾਰਨਾ ਕਿ ਨਹੀਂ, ਕਿਉਂਕਿ ਜਿਹੜੇ ਥੱਲੇ ਵਾਲਾ ਪੱਲੜ ਉਹ ਨੱਪਿਆ ਹੋਇਆ ਵਾ, ਤੇ ਗੱਠ ਦੇ ਵਿਚਾਰੇ ਖੂੰਜੇ ਉੱਡਣਗੇ ਨਹੀਂ, ਵਿਚਾਲੇ ਉੱਡੂ, ਉੱਥੇ ਮਾੜੇ ਮੋਟੇ ਟੁੱਟ ਰੱਖ ਕੇ ਕੰਮ ਚੱਲ ਜੂਗਾ। ਤੇ ਬਾਕੀ ਹਜੇ ਦੇਖੋ ਮੀਂਹ ਦਾ, ਇਹ ਵਧਵਾਂ ਘਟਵਾਂ ਜਿਹਾ ਪੈਂਦਾ ਹੁੰਦਾ ਆਹ ਟਾਈਮ ਤੇ। ਪਹਿਲਾਂ ਤਾਂ ਲੰਘ ਗਿਆ ਸੀ ਆਪਣਾ ਜਿਹੜਾ ਪਹਿਲਾਂ ਦੱਸਿਆ ਸੀ ਦੋ ਤਿੰਨ ਦਿਨ ਤੇਰਾਂ ਵਾਲਾ ਸੀ ਜਿਹੜਾ ਗੇੜ, ਤੇ ਪਰ ਅੱਜ ਸ਼ੁਰੂ ਹੋਇਆ ਮਾੜਾ ਜਿਹਾ। ਉਦਣ ਵੀ ਇੰਨਾ ਕੁ ਆਇਆ ਸੀਗਾ, ਵਿਹੜਾ ਜਿਹਾ ਗਿੱਲਾ ਨਹੀਂ ਹੋਇਆ ਸੀ ਇਹ ਤੋਂ ਚੱਜ ਨਾਲ, ਤੇ ਹਟ ਗਿਆ ਸੀਗਾ। ਹੁਣ ਰੱਸੀਆਂ ਹੈ ਨਹੀਂ ਤੁਹਾਡੇ, ਨਹੀਂ ਤਾਂ ਰੱਸੀਆਂ ਵਿਚਾਲੇ ਬੰਨ੍ਹ ਕੇ ਇੱਟਾਂ ਲਮਕਾ ਦੇਣੀਆਂ ਸਾਈਡਾਂ ਨੂੰ। ਹਵਾ ਦਾ ਹੀ ਆ ਚੱਕਰ, ਉਹ ਤਾਂ ਕੀ ਉੱਡਣਾ ਪੱਲੜ ਨੇ, ਹਵਾ ਨੇ ਤਾਂ ਮਿੰਟ ਚੜਾ ਕੇ ਪਰੇ ਮਾਰਨਾ। ਰੱਸੀ ਲੈ ਕੇ ਗਿਆ ਹੁਣ, ਇੱਟਾਂ ਦੋ ਬੈਨਰ ਵਾਂਗੂ ਨਾ ਲਮਕਾ ਦੇਣੀ ਆ ਵਿਚਾਲੇ, ਤੇ ਪੱਲੜ ਜਿਹੜਾ ਵਿਚਾਲੇ ਉੱਚਾ ਜਿਹਾ ਤੇ ਉੱਡੂਗਾ ਨਹੀਂ ਇਹ। ਉਹ ਦੂਜੇ ਤਰ੍ਹਾਂ ਓ ਓ ਹਰਜਿੰਦਰ, ਉਹ ਦੂਜੇ ਤਰ੍ਹਾਂ ਬੰਨੋ, ਦੂਜੇ ਤਰ੍ਹਾਂ ਬੰਨੋ ਤੇ ਪਾਣੀ ਭਰੂਗਾ ਉੱਤੇ ਫਿਰ। ਉਹ ਦੂਜੇ ਤਰ੍ਹਾਂ ਇੱਟ ਦੂਜੇ ਪਾਸੇ ਪਾ, ਅੰਦਰਲੇ ਪਾਸੇ ਪਲ ਪੱਲੜ ਅੰਦਰਲੇ ਪਾਸੇ ਮੋੜੋ, ਥੱਲੜੇ ਪਾਸੇ ਪਾ ਇੱਟ, ਬਾ ਠੀਕ ਆ।
ਉਰਲਾ ਪਾਸਾ ਠੀਕ ਹੋ ਗਿਆ ਇੱਕ ਇੱਟ ਨਾਲ ਹੀ। ਤੇ ਬਾਕੀ ਜਦੋਂ ਇਹਨੇ ਖਲਾਰਾ ਜਾਂ ਖਲਾਰਨਾ ਹੁੰਦਾ ਹਨੇਰੀ ਦੇ, ਫਿਰ ਕੋਈ ਬੱਸ ਨਹੀਂ ਹੁੰਦਾ, ਪਰ ਆਪਦੇ ਵੱਲੋਂ ਕੇਰਾ ਹੁੰਦਾ ਵੀ ਇਹਨੂੰ ਕੱਸ ਲਈਏ ਕੰਮ ਜੇ। ਤੇ ਸਰੋਂ ਸੀ ਇਹਦੀ ਲਾਈ ਸੀ ਲੇਟ ਇਹਨੇ ਥੋੜ੍ਹੀ ਜਿਹੀ, ਤੇ ਉਹਦੇ ਕਰਕੇ ਫਿਰ ਉਸ ਹਿਸਾਬ ਨਾਲ ਵੱਢੀ ਜਾਣੀ ਸੀ। ਜਾਣੀ ਇੱਕ ਸਲਾਹਕਾਰ ਬੰਦਾ ਵੀ ਚਾਹੀਦਾ ਵਾ। ਤੇ ਇੱਥੋਂ ਗਲੇ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ, ਪਰ ਫਿਰ ਵੀ ਉੱਚੀ ਬੋਲ ਬੋਲ ਕੇ ਕਰਾਤਾ ਕੰਮ। ਕੰਮ ਦੋਵਾਂ ਵਾਲਾ ਹੀ ਸੀਗਾ ਵੈਸੇ ਇਹ, ਤੇ ਤਾਂ ਕਰਕੇ ਮੈਂ ਫਿਰ ਗਿਆ ਨਹੀਂ ਗਾ। ਤੇ ਦੱਸ ਕੇ ਜਾਣੀ ਕਰਾ ਲਿਆ ਉਹਨਾਂ ਨੂੰ ਕੋਲੋਂ, ਪਤਾ ਨਹੀਂ ਲੱਗ ਰਿਹਾ ਸੀ ਕੀ ਕਰਨਾ ਇਹਨੂੰ। ਤੇ ਕੰਮ ਹੋ ਗਿਆ ਖਤਮ ਇਹਦਾ ਹੁਣ ਪੱਲੜ ਦਾ ਦੇਣ ਦਾ। ਤੇ ਕੇਰਾਂ ਪੈਕ ਕਰਤਾ ਇਹਨੂੰ ਹੁਣ ਸਰੋਂ ਨੂੰ। ਤੇ ਨਹੀਂ ਮੁੜ ਕੇ ਬੋਤਲਾਂ ਜਿਹੀਆਂ ਲਿਆਉਂਦਾ ਫਿਰੂਗਾ ਸ਼ਹਿਰੋਂ ਜੇ ਖਰਾਬ ਹੋ ਗਈ ਸਰੋਂ ਇਹ। ਸਰੋਂ ਦਾ ਤੇਲ ਦੀਆਂ ਜਿਹੜੀਆਂ ਬੋਤਲਾਂ। ਤੇ ਨਿੱਕੂ ਦਾ ਸੀਗਾ ਗੋਹਾ ਚੱਕਣ ਦਾ ਟਾਈਮ, ਤੇ ਫਿਰ ਇੱਧਰ ਲਵਾਤਾ ਟਾਈਮ ਇਹਦਾ ਥੋੜ੍ਹਾ ਜਿਹਾ ਹੁਣ। ਤੇ ਹਰਜਿੰਦਰ ਦੀ ਹੈਲਪ ਹੋ ਗਈ ਜਾਣੀ। ਤੇ ਮੀਂਹ ਹਟਦਾ ਵੱਧਦਾ ਜਿਹਾ ਵਾ, ਤੇ ਰੌਲਾ ਜਿਹਾ ਪਾਉਂਦਾ ਜਾਣੀ ਪੂਰਾ, ਕੜਾਂ ਕੜਾਂ ਜੀ ਕਰਦਾ, ਪਰ ਉਹ ਹਜੇ ਬਚਾਅ ਵਾ। ਤੇ ਦੁਬਾਰਾ ਸ਼ੁਰੂ ਹੋ ਗਿਆ ਫੇਰ ਹੁਣ। ਆਇਆ ਭੱਜਿਆ ਉਹਦਾ ਨੇ ਹੁਣ। ਫੁੱਲ ਜ਼ੋਰ ਨਾਲ ਮੀਂਹ ਸ਼ੁਰੂ ਹੋ ਗਿਆ ਹੁਣ ਦੁਬਾਰਾ। ਤੇ ਹਵਾ ਨਾਰਮਲ ਆ, ਤੇ ਰੂਮ ਦੇ ਅੰਦਰ ਆਉਂਦਾ ਪਾਣੀ, ਬਾਛੜ ਸਿੱਧੀ ਇੱਧਰ ਨੂੰ ਆ। ਤੇ ਟਾਈਮ ਦੇਖ ਸਕਦੇ ਆ ਸਾਢੇ ਚਾਰ, ਤੇ ਲਸ਼ਕੋਰ ਸੂਰਜ ਦੀ ਪੂਰੀ ਹੈ। ਤੇ ਵਿਹੜੇ 'ਚ ਪਾਣੀ ਲੱਗਦਾ ਹੀ ਨਹੀਂ ਆ, ਅੱਧਾ ਘੰਟਾ ਹੋਇਆ ਮੀਂਹ ਹਟੇ ਨੂੰ। ਤੇ ਬਾਕੀ ਬੋਲੀ ਕੈਂਸਲ ਹੋ ਗਈ ਅੱਜ, ਤੇ ਕੱਲ੍ਹ ਨੂੰ ਭਰਨਗੇ ਕਣਕ। ਵੈਸੇ ਪੱਲੜ ਦੋ ਤਿੰਨ ਦੇਤੇ ਸੀਗੇ ਮੰਡੀ 'ਚ। ਤੇ ਬਾਕੀ ਹੁਣ ਸਵੇਰੇ ਜਾਊਂਗਾ ਮੈਂ ਰੋਟੀ ਲੈ ਕੇ। ਹੁਣ ਮੇਸੀ ਦੀ ਡਿਊਟੀ ਹੈ ਰਾਤ ਨੂੰ ਉੱਥੇ, ਦੋ ਬੰਦੇ ਮੰਡੀ ਆ ਆਪਣੇ ਰਾਤ ਨੂੰ ਹੁਣ ਰਹਿਣਗੇ। ਤੇ ਬਾਕੀ ਪਾਣੀ ਪੂਣੀ ਦੇਖ ਸਕਦੇ ਆ, ਹਜੇ ਕਿਆਰੀਆਂ ਕੂਰੀਆਂ ਫੁੱਲ ਆ ਸਾਰੇ ਪਾਸੇ। ਤੇ ਕੇਰਾਂ ਜਾਣੀ ਗੋਬੋ ਗਵਾਟੇ ਜਾਂ ਕੱਢ ਗਿਆ, ਤੇ ਸੂਰਜ ਵੀ ਕੱਢਤਾ ਨਾਲ ਹੀ, ਜਿਵੇਂ ਮੀਂਹ ਪਿਆ ਹੀ ਨਹੀਂ ਹੁੰਦਾ। ਤੇ ਬਾਕੀ ਟਰਾਲੀਆਂ ਖੜੀਆਂ ਰਹਿ ਗਈਆਂ। ਅੱਜ ਹਰਜਿੰਦਰ ਦੇ ਮਸ਼ੀਨ ਲੱਗਣੀ ਸੀ, ਆ ਵੀ ਗਈ ਸੀ ਮਸ਼ੀਨ, ਤੇ ਉਹਦੀ ਮੀਂਹ ਆ ਗਿਆ ਜਦੋਂ ਤਰਪਾਲ ਜਿਹਾ ਦੇ ਕੇ ਹਟੇ ਸਰੋਂ ਤੇ ਇਹਦੇ, ਤੇ ਉਦੋਂ ਬਾਅਦ ਕੰਮ ਹੋ ਗਿਆ ਕੈਂਸਲ। ਤੇ ਬਾਕੀ ਕਰਦੇ ਹਾਂ ਵੀਡੀਓ ਬੰਦ ਫਿਰ, ਬਾਕੀ ਦਿਖਾਵਾਂਗੇ ਕੱਲ੍ਹ ਨੂੰ ਕੀ ਚੱਲਦਾ ਪ੍ਰੋਗਰਾਮ ਆਪਣਾ।